ਪਰ ਸਾਡਾ ਇਲੈਕਸ਼ਨ ਤਾਂ ਕਦੇ ਵੀ ਨਹੀਂ ਸੀ, ਸਾਡਾ ਤਾਂ ਸਿਲੈਕਸ਼ਨ ਹੁੰਦੀ ਸੀ।
ਪਰ ਸਿਲੈਕਸ਼ਨ ਤੋਂ ਇਲੈਕਸ਼ਨ ਤੱਕ ਲੈ ਕੇ ਜਾਣ ਵਾਸਤੇ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਪਵੇਗਾ।
ਹੂੰ
ਇਕੱਲਾ ਇੱਕ ਭਾਈ ਬਲਦੇਵ ਸਿੰਘ ਵਡਾਲਾ ਨਹੀਂ, ਘਰ ਘਰ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਬਣਨਾ ਪਵੇਗਾ, ਤਾਂ ਹੀ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੇ ਇਲੈਕਸ਼ਨ ਦੀ ਮਰਜ਼ਾਦਾ ਜਿਹੜੀ ਉਹ ਆਪਾਂ ਬਹਾਲ ਕਰ ਸਕਦੇ ਆ, ਨਾ ਕਿ ਸਿਲੈਕਸ਼ਨ ਦੀ।
ਜੀ। ਹੂੰ ਬਿਲਕੁਲ।
ਜੋ ਉੱਥੋਂ ਚਿੱਠੀ ਆਉਂਦੀ ਰਹੀ, ਆਪਾਂ ਸਭ ਜਾਣਦੇ ਆ।
ਜੀ।
ਅੱਜ ਤੱਕ ਬਾਦਲਾਂ ਦੇ ਖੀਸੇ ਦੇ ਵਿੱਚੋਂ ਚਿੱਠੀ ਨਿਕਲਦੀ ਰਹੀ।
ਹੂੰ
ਉਹਨਾਂ ਦੇ ਕਹਿਣ ਦੇ ਨਾਲ ਇੱਕ ਮੁੱਛਾਂ ਵਾਲੀ ਬੀਬੀ, ਜਿਹਦੀਆਂ ਮੁੱਛਾਂ ਵੀ ਗਾਇਬ ਹੋ ਗਈਆਂ, ਉਹਨੂੰ ਪ੍ਰਧਾਨ ਵੀ ਬਣਾਇਆ ਗਿਆ ਔਰ ਉਸ ਤੋਂ ਬਾਅਦ ਉਹ ਨੁਮਾਇੰਦੇ ਵੀ ਲਿਆ ਕੇ ਬਹਾਏ ਗਏ ਜਿਹੜੇ ਆਪਣੇ ਆਪ ਨੂੰ ਤੇ ਬੜੇ ਪਾਕ ਸਾਫ਼ ਕਹਿੰਦੇ ਸੀ, ਬੜੇ ਪੰਥ ਨੂੰ ਸਮਰਪਿਤ ਕਹਿੰਦੇ ਸੀ, ਪਰ ਜਦੋਂ ਉਹਨਾਂ ਨੇ ਆ ਕੇ ਸੀਟ ਚੇਅਰ ਤੇ ਬੈਠਣਾ ਕੀਤਾ, ਗੋਬਿੰਦ ਸਿੰਘ ਲੌਂਗੋਵਾਲ ਵਰਗੇ ਔਰ ਜੋ ਅੱਜ ਪ੍ਰਧਾਨ ਚੱਲ ਰਹੇ ਨੇ, ਭਾਵੇਂ ਕਿ ਉਹਨਾਂ ਦੀ ਛਵੀ ਬੜੀ ਸਾਫ਼ ਲੱਗਦੀ ਹੈ, ਪਰ ਇਹ ਪਿਛਲੇ ਹੋਏ ਪ੍ਰਧਾਨਾਂ ਦੇ ਨਾਲੋਂ ਕੁਝ ਵੱਖਰੇ ਨਹੀਂ,
ਹੂੰ ਹੂੰ ਜੀ। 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 ਹੂੰ ਹੂੰ
ਕਿਉਂਕਿ ਨਾ ਪਹਿਲੇ ਪ੍ਰਧਾਨਾਂ ਨੇ ਕੋਈ ਪੰਥ ਦਾ ਸਵਾਰਿਆ ਤੇ ਨਾ ਇਹ ਸਵਾਰ ਰਹੇ ਨੇ।
ਜੀ।
ਜਿਹੜੇ ਕੌਲੀ ਦੇ ਚੱਟੇ ਵੱਟੇ ਉਹ ਸਨ, ਅੱਜ ਉਹੀ ਫਿਰ ਆ ਕੇ ਕਾਬਜ਼ ਹੋਏ ਨੇ।
ਹੂੰ
ਪਰ ਇਸ ਜਿਹੜੀ ਸਿਲੈਕਸ਼ਨ ਹੈ, ਉਹਨੂੰ ਇਲੈਕਸ਼ਨ ਤੱਕ ਲੈ ਕੇ ਜਾਣ ਵਾਸਤੇ ਇਹ ਦਸ ਜਿਹੜੀ ਮੁਹਿੰਮ ਹੈ ਉਹ ਭਾਈ ਸਾਹਿਬ ਜੀ ਨੇ ਆਰੰਭੀ ਹੋਈ ਹੈ।
ਕੀ ਕਾਰਨ ਮੰਨਦੇ ਹੋ ਸਾਡੇ ਜਿਹੜੀ ਪੰਚ ਪ੍ਰਧਾਨੀ ਜਿਹੜੀ ਉਹ, ਅ, ਅ, ਪ੍ਰਥਾ ਸੀ ਉਹਨੂੰ ਖਤਮ ਕਰ ਦਿੱਤਾ ਗਿਆ?
ਇਹ ਤੇ ਆਪਾਂ ਰਾਜਨੀਤੀ ਵੱਲ ਥੋੜਾ ਧਿਆਨ ਦਈਏ ਤੇ ਸਾਨੂੰ ਜਿਹੜੇ ਪੰਥ ਦੇ ਨਾਮ ਤੇ ਬੰਦੇ ਮਿਲੇ ਨਾ ਜੀ, ਉਹ ਕਿਤੇ ਨਾ ਕਿਤੇ ਏਜੰਸੀਆਂ ਦੇ ਬੰਦੇ ਸੀ।
ਜੀ। ਹੂੰ
ਇਹ ਕੋਈ ਦੋ ਰਾਵਾਂ ਨਹੀਂ ਕਿ ਉਹਨਾਂ ਦਾ ਜਿਹੜਾ ਆਕਾ ਉਹ ਦਿੱਲੀ ਬੈਠਾ ਸੀ, ਦਿੱਲੀੋਂ ਹੁਕਮ ਚੱਲਦਾ ਸੀ, ਉਹ ਪੰਜਾਬ ਤੇ ਇੱਥੇ ਕਰਦੇ ਸੀ।
ਹੂੰ। ਹੂੰ ਹੂੰ।
ਸਭ ਤੋਂ ਵੱਡੀ ਸਿੱਖ ਸਿੱਖਾਂ ਦੇ ਪਾਸ ਇਹ ਸੰਸਥਾ ਹੈ ਐਸਜੀਪੀਸੀ, ਜਿਹਦਾ ਬਜਟ ਵੀ ਬਹੁਤ ਵੱਡਾ ਹੈ, ਪਰ ਇਸ ਬਜਟ ਦੀ ਦੁਰਵਰਤੋਂ ਕੀਤੀ ਗਈ।
ਜੀ ਬਿਲਕੁਲ। ਜੀ।
ਗੁਰੂ ਘਰਾਂ ਦਾ ਫੰਡ ਇਲੈਕਸ਼ਨ ਦੇ ਵਿੱਚ ਵਰਤਿਆ ਗਿਆ।
ਹੂੰ।
ਇੱਥੋਂ ਤੱਕ ਕਿ ਗੁਰੂ ਘਰਾਂ ਦਾ ਲੰਗਰ ਇਹਨਾਂ ਦੇ ਆਪਣੇ ਜੀਆਂ ਦੇ ਭੋਗਾਂ ਤੇ ਜਿਹੜਾ ਉਹ ਵਰਤਾਇਆ।
ਹੂੰ
ਇਹ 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 ਜਿਨ੍ਹਾਂ ਦੇ ਹੱਥ ਆਪਾਂ ਗੁਰਦੁਆਰੇ ਦੇ ਤੇ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਸਾਰਾ ਕੁਝ ਕੀਤਾ ਜਦੋਂ ਦੀ ਪੰਚ ਪ੍ਰਧਾਨੀ ਖਤਮ ਹੋ ਗਈ।
ਜੀ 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 ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਿੰਡ ਪਹੂਵਿੰਡ ਦੇ ਵਿੱਚ ਮੌਜੂਦ ਆ ਤੇ ਪਹੂਵਿੰਡ ਦੇ ਵਿੱਚ ਅੱਜ ਬਾਬਾ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਸੰਗਤਾਂ ਤੁਸੀਂ ਦੇਖ ਰਹੇ ਹੋ ਕਿ ਠਾਠਾ ਮਾਰਦਾ ਇਕੱਠ ਸੰਗਤਾਂ ਦਾ ਜੋ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਪਹੁੰਚੇ ਨੇ। ਤੇ ਇੱਥੇ ਇੱਕ ਸਾਨੂੰ ਇੱਕ ਕੈਬਨ ਨਜ਼ਰ ਆਇਆ, ਸਿੱਖ ਸਦਭਾਵਨਾ ਦਲ ਭਾਈ ਵਡਾਲਾ ਜੀ ਵੱਲੋਂ ਇੱਕ ਫਾਰਮ ਭਰਵਾਇਆ ਜਾ ਰਿਹਾ। ਉਹਦੇ ਸਬੰਧ ਵਿੱਚ ਆਪਾਂ ਸੇਵਾਦਾਰ ਵੀਰਾਂ ਕੋਲੋਂ ਜਾਣਕਾਰੀ ਹਾਸਲ ਕਰਾਂਗੇ ਕਿ ਇਹ ਸਿੱਖ ਸਦਭਾਵਨਾ ਦਲ ਵੱਲੋਂ ਇਹ ਜੋ ਫਾਰਮ ਭਰਵਾਏ ਜਾ ਰਹੇ ਨੇ ਕਿਸ ਸਬੰਧ ਦੇ ਵਿੱਚ ਭਰਵਾਏ ਜਾ ਰਹੇ ਨੇ, ਸਾਰੀ ਜਾਣਕਾਰੀ ਆਪਾਂ ਭਾਈ ਸਾਹਿਬ ਤੋਂ ਲੈਂਦੇ ਆ। ਆਓ ਪਾਉਣੇ ਫਤਿਹ ਸਾਂਝ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਥੋੜੇ ਅੱਗੇ ਆ ਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਇਹ ਜਿਹੜੇ ਸਦਭਾਵਨਾ ਦਲ ਵੱਲੋਂ ਫਾਰਮ ਭਰਾਏ ਜਾਂਦੇ ਕਿਸ ਸਬੰਧ ਵਿੱਚ ਭਰਵਾਏ ਜਾ ਰਹੇ?
ਇਹ ਜਿਹੜੇ ਫਾਰਮ ਭਰੇ ਜਾ ਰਹੇ ਆ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਤਿੰਨ ਸੌ ਅਠਾਈ ਸਰੂਪ ਜਿਹੜੇ ਗੁਰਦੁਆਰਾ ਪ੍ਰਬੰਧ ਸੁਧਾਰ ਸੁਧਾਰ ਲਹਿਰ ਜਿਹੜੀ ਗੁਰਦੁਆਰਾ ਪ੍ਰਬੰਧ ਹੈ ਐਸਜੀਪੀਸੀ ਦੇ ਪ੍ਰਬੰਧ ਦੇ ਵਿੱਚੋਂ ਗਾਇਬ ਹੋਏ ਨੇ, ਇਹਨਾਂ ਦੀ ਬਹਾਲੀ ਵਾਸਤੇ ਔਰ ਦੋਸ਼ੀਆਂ ਨੂੰ ਸਜ਼ਾ ਦੇਣ ਵਾਸਤੇ ਇਹ ਹਸਤਾਖਰ ਲਹਿਰ ਚਲਾਈ ਗਈ।
ਜੀ ਜੀ ਹੂੰ
ਦੂਸਰਾ, ਕੱਲਾ ਮਹਾਰਾਜ ਜੀਆਂ ਦੇ ਸਰੂਪ ਹੀ ਨਹੀਂ, ਮਹਾਰਾਜ ਜੀਆਂ ਨੂੰ ਤੇ ਹਰੇਕ ਸਿੱਖ ਸਮਰਪਿਤ ਹੈ, ਪਰ ਅਸੀਂ ਸਿੱਖ ਹੋਣ ਦੇ ਨਾਂ ਦੇ ਨਾਲ ਨਾਲ ਅਸੀਂ ਪੰਜਾਬੀ ਵੀ ਹਾਂ ਔਰ punjab ਨੂੰ ਵੀ ਬਚਾਉਣ ਵਾਸਤੇ, ਹਰਿਆਵਲਤਾ ਨੂੰ ਬਚਾਉਣ ਵਾਸਤੇ, punjab ਦੇ ਪਾਣੀਆਂ ਨੂੰ ਬਚਾਉਣ ਵਾਸਤੇ ਇਹ ਭਾਈ ਵਡਾਲਾ ਸਾਹਿਬ ਜੀਆਂ ਦੇ ਵੱਲੋਂ ਇੱਕ ਵੱਡਾ ਉਪਰਾਲਾ ਆਰੰਭਿਆ ਗਿਆ।
ਜੀ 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 ਬਿਲਕੁਲ। ਹੂੰ ਹੂੰ
ਇਸ ਵਾਸਤੇ ਅੱਜ ਪਹਿਲਾ ਦਿਨ ਅਸੀਂ ਛੱਬੀ ਜਨਵਰੀ ਦਾ ਦਿਨ ਪਹੂਵਿੰਡ ਨਗਰ ਦੇ ਵਿੱਚ ਇਹ ਭਾਈ ਸਾਹਿਬ ਜੀ ਦੇ ਹੁਕਮਾਂ ਦਾ ਸਦਕਾ ਔਰ ਆਪ ਗੁਰਮੁਖ ਪਿਆਰਿਆਂ ਦੇ ਸਹਿਯੋਗ ਦਾ ਸਦਕਾ ਅਸੀਂ ਇਹ ਕੈਂਪ ਲਾਇਆ ਜੀ।
ਹੂੰ ਅੱਜ ਕਿੰਨੇ ਕੁ ਲੋਕਾਂ ਨੇ ਫਾਰਮ ਭਰਵਾਇਆ ਜੀ ਇਸ ਸੰਬੰਧ?
ਅੱਜ ਤਕਰੀਬਨ ਡੇਢ ਸੌ ਤੋਂ ਪਲੱਸ ਜਿਹੜੇ ਉਹ ਫਾਰਮ ਭਰੇ ਜਾ ਚੁੱਕੇ ਆ ਤੇ ਆਸ ਹੈ ਕਿ ਇਸ ਜੋੜ ਮੇਲੇ ਤੇ ਬਾਬਾ ਦੀਪ ਸਿੰਘ ਜੀਆਂ ਦੀ ਖੁਸ਼ੀ ਪ੍ਰਾਪਤ ਕਰਦੀ ਹੋਈ ਸਿੱਖ ਸੰਗਤ ਬੜੇ ਪਿਆਰ ਦੇ ਨਾਲ ਬੜਾ ਹੁੰਗਾਰਾ ਭਰ ਰਹੀ ਹੈ ਔਰ ਸ਼ਾਮ ਤੱਕ ਇਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਜੇ ਕਹਿ ਲਓ ਕਿ ਕੋਈ ਪੰਜ ਤੋਂ ਸੱਤ ਹਜ਼ਾਰ ਦੀ ਗਿਣਤੀ ਦੇ ਵਿੱਚ ਫਾਰਮ ਅੱਜ ਜਿਹੜਾ ਉਹ ਭਰਿਆ ਜਾਵੇ।
ਹੂੰ ਜੀ ਹੂੰ ਜੀ ਜੀ ਗੱਲ ਥੋੜ੍ਹੀ ਜਿਹੀ ਆਪਾਂ ਹਟ ਕੇ ਕਰਦੇ ਹਾਂ ਵੀ ਇਲੈਕਸ਼ਨ ਦੀ ਗੱਲ ਹੋ ਰਹੀ ਹੈ ਵੀ ਇਲੈਕਸ਼ਨ ਹੋਵੇਗਾ, ਨਵੇਂ ਬੰਦੇ ਜਿਹੜੇ ਉਹ ਆਣ ਕੇ ਇਹਨੂੰ ਕਾਬਜ ਧਰ ਨੂੰ ਪਾਸੇ ਕਰਕੇ ਨਵੇਂ ਬੰਦੇ ਜਿਹੜੇ ਉਹ ਲਿਆਉਣੇ ਚਾਹੀਦੇ, ਨਵੇਂ ਸਿੰਘ ਜਿਹੜੇ ਆ ਉਹ ਪ੍ਰਬੰਧ ਸੰਭਾਲਣ।
ਜੀ ਜੀ
ਗੱਲ ਇਹੀ ਚੱਲ ਰਹੀ ਹੈ ਨਾ ਜੀ?
ਬਿਲਕੁਲ ਬਿਲਕੁਲ।
ਪਰ ਸਾਡਾ ਇਲੈਕਸ਼ਨ ਤਾਂ ਕਦੇ ਵੀ ਨਹੀਂ ਸੀ, ਸਾਡਾ ਤਾਂ ਸਿਲੈਕਸ਼ਨ ਹੁੰਦੀ ਸੀ।
ਅੱਜ ਤੱਕ ਸਿਲੈਕਸ਼ਨ ਹੀ ਹੁੰਦਾ ਰਿਹਾ ਜੀ, ਪਰ ਸਿਲੈਕਸ਼ਨ ਤੋਂ ਇਲੈਕਸ਼ਨ ਤੱਕ ਲੈ ਕੇ ਜਾਣ ਵਾਸਤੇ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਪਵੇਗਾ।
ਜੀ। ਹੂੰ
ਇਕੱਲਾ ਇੱਕ ਭਾਈ ਬਲਦੇਵ ਸਿੰਘ ਵਡਾਲਾ ਨਹੀਂ, ਘਰ ਘਰ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਬਣਨਾ ਪਵੇਗਾ, ਤਾਂ ਹੀ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੇ ਇਲੈਕਸ਼ਨ ਦੀ ਮਰਜ਼ਾਦਾ ਜਿਹੜੀ ਉਹ ਆਪਾਂ ਬਹਾਲ ਕਰ ਸਕਦੇ ਆ, ਨਾ ਕਿ ਸਿਲੈਕਸ਼ਨ ਦੀ।
ਜੀ ਹੂੰ ਬਿਲਕੁਲ
ਜੋ ਉੱਥੋਂ ਚਿੱਠੀ ਆਉਂਦੀ ਰਹੀ ਆਪਾਂ ਸਭ ਜਾਣਦੇ ਆ, ਅੱਜ ਤੱਕ ਬਾਦਲਾਂ ਦੇ ਖੀਸੇ ਦੇ ਵਿੱਚੋਂ ਚਿੱਠੀ ਨਿਕਲਦੀ ਰਹੀ।
ਜੀ। ਹੂੰ
ਉਹਨਾਂ ਦੇ ਕਹਿਣ ਦੇ ਨਾਲ ਇੱਕ ਮੁੱਛਾਂ ਵਾਲੀ ਬੀਬੀ ਜਿਹਦੀਆਂ ਮੁੱਛਾਂ ਵੀ ਗਾਇਬ ਹੋ ਗਈਆਂ, ਉਹਨੂੰ ਪ੍ਰਧਾਨ ਵੀ ਬਣਾਇਆ ਗਿਆ ਔਰ ਉਸ ਤੋਂ ਬਾਅਦ ਉਹ ਨੁਮਾਇੰਦੇ ਵੀ ਲਿਆ ਕੇ ਬਹਾਏ ਗਏ ਜਿਹੜੇ ਆਪਣੇ ਆਪ ਨੂੰ ਤੇ ਬੜੇ ਪਾਕ ਸਾਫ ਕਹਿੰਦੇ ਸੀ, ਬੜੇ ਪੰਥ ਨੂੰ ਸਮਰਪਿਤ ਕਹਿੰਦੇ ਸੀ, ਪਰ ਜਦੋਂ ਉਹਨਾਂ ਨੇ ਆ ਕੇ ਸੀਟ ਚੇਅਰ ਤੇ ਬੈਠਣਾ ਕੀਤਾ, ਗੋਬਿੰਦ ਸਿੰਘ ਲੌਂਗੋਵਾਲ ਵਰਗੇ ਔਰ ਜੋ ਅੱਜ ਪ੍ਰਧਾਨ ਚੱਲ ਰਹੇ ਨੇ, ਭਾਵੇਂ ਕਿ ਉਹਨਾਂ ਦੀ ਛਵੀ ਬੜੀ ਸਾਫ਼ ਲੱਗਦੀ ਹੈ, ਪਰ ਇਹ ਪਿਛਲੇ ਹੋਏ ਪ੍ਰਧਾਨਾਂ ਦੇ ਨਾਲੋਂ ਕੁਝ ਵੱਖਰੇ ਨਹੀਂ, ਕਿਉਂਕਿ ਨਾ ਪਹਿਲੇ ਪ੍ਰਧਾਨਾਂ ਨੇ ਕੁਝ ਪੰਥ ਦਾ ਸਵਾਰਿਆ ਤੇ ਨਾ ਇਹ ਸਵਾਰ ਰਹੇ ਨੇ।
ਹੂੰ ਹੂੰ ਜੀ ਹੂੰ ਜੀ ਜੀ ਹੂੰ ਹੂੰ ਜੀ
ਜਿਹੜੇ ਕੌਲੀ ਦੇ ਚੱਟੇ ਵੱਟੇ ਉਹ ਸਨ, ਅੱਜ ਉਹੀ ਫਿਰ ਆ ਕੇ ਕਾਬਜ਼ ਹੋਏ ਨੇ।
ਹੂੰ
ਪਰ ਇਸ ਜਿਹੜੀ ਸਿਲੈਕਸ਼ਨ ਹੈ ਉਹਨੂੰ ਇਲੈਕਸ਼ਨ ਤੱਕ ਲੈ ਕੇ ਜਾਣ ਵਾਸਤੇ ਇਹ ਦਸ ਜਿਹੜੀ ਮੁਹਿੰਮ ਹੈ ਉਹ ਭਾਈ ਸਾਹਿਬ ਜੀ ਨੇ ਆਰੰਭੀ ਹੋਈ ਹੈ।
ਕੀ ਕਾਰਨ ਮੰਨਦੇ ਹੋ ਸਾਡੇ ਜਿਹੜੀ ਪੰਚ ਪ੍ਰਧਾਨੀ ਜਿਹੜੀ ਉਹ ਪ੍ਰਥਾ ਸੀ ਉਹਨੂੰ ਖਤਮ ਕਰ ਦਿੱਤਾ ਗਿਆ?
ਇਹ ਤੇ ਆਪਾਂ ਰਾਜਨੀਤੀ ਵੱਲ ਥੋੜਾ ਧਿਆਨ ਦਈਏ ਤੇ ਸਾਨੂੰ ਜਿਹੜੇ ਪੰਥ ਦੇ ਨਾਮ ਤੇ ਬੰਦੇ ਮਿਲੇ ਨਾ ਜੀ, ਉਹ ਕਿਤੇ ਨਾ ਕਿਤੇ ਏਜੰਸੀਆਂ ਦੇ ਬੰਦੇ ਸੀ।
ਜੀ, ਹੂੰ
ਇਹ ਕੋਈ ਦੋ ਰਾਵਾਂ ਨਹੀਂ ਕਿ ਉਹਨਾਂ ਦਾ ਜਿਹੜਾ ਆਕਾ ਉਹ ਦਿੱਲੀ ਬੈਠਾ ਸੀ, ਦਿੱਲੀੋਂ ਹੁਕਮ ਚੱਲਦਾ ਸੀ, ਉਹ ਪੰਜਾਬ ਤੇ ਇੱਥੇ ਕਰਦੇ ਸੀ।
ਹੂੰ ਹੂੰ ਹੂੰ
ਸਭ ਤੋਂ ਵੱਡੀ ਸਿੱਖ ਸਿੱਖਾਂ ਦੇ ਪਾਸ ਇਹ ਸੰਸਥਾ ਹੈ ਐਸਜੀਪੀਸੀ, ਜਿਹਦਾ ਬਜਟ ਵੀ ਬਹੁਤ ਵੱਡਾ ਹੈ, ਪਰ ਇਸ ਬਜਟ ਦੀ ਦੁਰਵਰਤੋਂ ਕੀਤੀ ਗਈ।
ਜੀ, ਬਿਲਕੁਲ ਜੀ।
ਗੁਰੂ ਘਰਾਂ ਦਾ ਫੰਡ ਇਲੈਕਸ਼ਨ ਦੇ ਵਿੱਚ ਵਰਤਿਆ ਗਿਆ, ਇੱਥੋਂ ਤੱਕ ਕਿ ਗੁਰੂ ਘਰਾਂ ਦਾ ਲੰਗਰ ਇਹਨਾਂ ਦੇ ਆਪਣੇ ਜੀਆਂ ਦੇ ਭੋਗਾਂ ਤੇ ਜਿਹੜਾ ਉਹ ਵਰਤਾਇਆ ਗਿਆ।
ਹੂੰ ਹੂੰ
ਇਹ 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 ਜਿਨ੍ਹਾਂ ਦੇ ਹੱਥ ਆਪਾਂ ਗੁਰਦੁਆਰੇ ਦੇ ਤੇ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਸਾਰਾ ਕੁਝ ਕੀਤਾ ਜਦੋਂ ਦੀ ਪੰਚ ਪ੍ਰਧਾਨੀ ਖਤਮ ਹੋ ਗਈ।
ਜੀ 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 ਬਹੁਤ ਮਜ਼ਬੂਤ ਧਿਰ ਮੰਨੀ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਕਹਿ ਲਈਏ, ਕਿਉਂਕਿ ਉਹ ਉਹਨਾਂ ਦੀ ਸੰਸਥਾ ਹੀ ਹੈ, ਹਨਾ, ਬਹੁਤ ਮਜ਼ਬੂਤ ਧਿਰ ਹੈ।
ਜੀ ਜੀ
ਇਹਨਾਂ ਨੂੰ ਹਰਾਉਣ ਵਾਸਤੇ ਪੰਥ ਨੂੰ ਤਾਂ ਇੱਕ ਮੁੱਠ ਹੋਣਾ ਹੀ ਪਊਗਾ।
ਜੀ
ਵਡਾਲਾ ਸਾਹਿਬ ਆਪਣਾ ਰੌਲਾ ਪਾ ਰਹੇ ਨੇ, ਭਾਈ ਰਣਜੀਤ ਸਿੰਘ ਜੀ ਆਪਣਾ ਰੌਲਾ ਪਾ ਰਹੇ ਨੇ, ਹੋਰ ਮਾਨਦਲ ਜਿਹੜਾ ਉਹ ਅੱਡ ਰੌਲਾ ਪਾ ਰਿਹਾ। ਜਿੰਨਾ ਚਿਰ ਪੰਥ ਇਕੱਠਾ ਨਹੀਂ ਹੁੰਦਾ, ਲੱਗਦਾ ਤੁਹਾਨੂੰ ਵੀ ਆਪਾਂ ਇਹਨਾਂ ਨੂੰ ਹਰਾਉਣ 'ਚ ਕਾਮਯਾਬ ਹੋਵਾਂਗੇ?
ਜੀ ਦੇਖੋ ਜੀ, ਹੁਣ ਇਲੈਕਸ਼ਨ ਦਾ ਸਮਾਂ ਆ ਤੇ ਹਰ ਕੋਈ ਆਪਣੀ ਡਫਲੀ ਵਜਾ ਰਿਹਾ,
ਬਿਲਕੁਲ
ਪਰ ਅੱਜ ਤੋਂ ਤਿੰਨ ਸਾਲ ਪਹਿਲਾਂ ਦਾ ਭਾਈ ਬਲਦੇਵ ਸਿੰਘ ਜੀ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਲੈ ਕੇ ਤੇ ਸੜਕ ਤੇ ਬੈਠੇ ਹੋਏ।
ਜੀ ਜੀ
ਉਦੋਂ ਨਾ ਤੇ ਭਾਈ ਰਣਜੀਤ ਸਿੰਘ ਨੂੰ ਚੇਤੇ ਆਇਆ, ਨਾ ਮਾਨ ਦਲ ਨੂੰ ਚੇਤੇ ਆਇਆ, ਨਾ ਕੋਈ ਹੋਰ ਹੀ ਦਲ ਉੱਠਿਆ।
ਹੂੰ
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਾਰੀ ਤੇ ਇਹਨਾਂ ਨੂੰ ਮੌਤ ਪੈਂਦੀ ਹੈ ਤੇ ਜਦੋਂ ਪ੍ਰਧਾਨਗੀ ਦਾ ਸਮਾਂ ਆਉਂਦਾ ਤੇ ਉਦੋਂ ਹਰੇਕ ਬੰਦਾ ਉੱਠ ਕੇ ਤੇ ਇਹ ਤੇ ਬਰਸਾਤੀ ਡੱਡੂ ਨੇ ਜੀ, ਬਰਸਾਤੀ ਡੱਡੂ ਤੋਂ ਵੱਧ ਕੁਝ ਨਹੀਂ।
ਹੂੰ ਹੂੰ ਭਾਈ ਰਣਜੀਤ ਸਿੰਘ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਪ੍ਰਧਾਨ ਤਾਂ ਮੈਂ ਆ, ਵਡਾਲਾ ਵਡਾਲੇ ਹੋਣੀ ਅੱਜ ਆਣ ਕੇ ਕਹਿਣ।
ਉਹ ਘਰ ਦੇ ਵਿੱਚ ਤੇ ਹਰ ਕੋਈ ਪ੍ਰਧਾਨ ਹੁੰਦਾ ਜੀ, ਘਰੇ ਬੈਠਾ ਤੇ ਸਰ ਹਰ ਕੋਈ ਸ਼ੇਰ ਹੈ, ਪਰ ਗੱਲ ਇਹ ਵੀ ਕੌਮ ਨੂੰ ਤੁਹਾਡੀ ਦੇਣ ਕੀ ਹੈ?
ਜੀ। ਹੂੰ ਹੂੰ
ਕੱਲਾ ਇੱਕ ਬੰਦੇ ਨੂੰ ਤੁਸੀਂ ਗੱਡੀ ਚੜਾਤਾ, ਚਲੋ ਉਹਦੇ ਵਿੱਚ ਹੋਰ ਕਈ ਰਾਜ ਵਿੱਚ ਉਗੜ ਰਹੇ ਨੇ, ਸਮੇਂ-ਸਮੇਂ ਅਨੁਸਾਰ ਬੜਾ ਭੇਦ ਖੁੱਲਦਾ ਪਿਆ, ਪਰ ਕੱਲਾ ਇੱਕ ਕੰਮ ਕਰਕੇ ਤੇ ਬੰਦਾ ਜਾ ਕੇ ਸੌਂ ਜਾਵੇ, ਉਹ ਪੰਥ ਦੀ ਪੰਥ ਨੂੰ ਸਮਰਪਿਤ ਨਹੀਂ ਹੈ, ਉਹਦੀ ਕੋਈ ਬਹੁਤੀ ਵੱਡੀ ਉਪਲਬਧੀ ਨਹੀਂ।
ਜੀ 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 ਹੂੰ
ਜੇ ਸਮਰਪਿਤ ਹੈ ਤੇ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਜਿਹੜਾ ਕਾਰਜ ਕੀਤਾ ਸੀ, ਉਸ ਤੋਂ ਬਾਅਦ ਇਹ ਕੀ ਕੀਤਾ?
ਹੂੰ
ਪੈਂਤੀ ਸਾਲ ਕਿੱਥੇ ਰਹੇ ਨੇ?
ਮਾਈਕ ਦੇ ਵਿੱਚ ਮੈਂ ਸਾਰਿਆਂ ਦੇ ਸਪੀਚ ਵਗੈਰਾ ਸੁਣਦਾ ਰਹਿੰਦਾ, ਭਾਈ ਰਣਜੀਤ ਸਿੰਘ ਦੀ ਵੀ, ਵਡਾਲਾ ਜੀ ਦੀ ਵੀ, ਮਾਨਦਾਲ ਦੀ ਵੀ। ਉਹ ਕਹਿੰਦੇ ਆ ਵੀ ਅਸੀਂ ਇਕੱਠੇ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਹੋਕਾ ਕੌਣ ਦਊਗਾ ਇਕੱਠੇ ਹੋਣ ਦਾ?
ਜੀ
ਕੌਣ ਢੋਲ ਲੈ ਕੇ ਆਊਗਾ ਵੀ ਆ ਜਾਓ ਭਾਈ ਸਾਰੇ ਰਲ ਕੇ ਬਈਏ?
ਭਾਈ ਬਲਦੇਵ ਸਿੰਘ ਵੱਲੋਂ ਤੇ ਹੋਕਾ ਦਿੱਤਾ ਗਿਆ ਜੀ ਕਿ ਕੋਈ ਵੀ ਉਹ ਨੁਮਾਇੰਦਾ ਜਿਹੜਾ ਪੰਜ ਬਾਣੀਆਂ ਦਾ ਨਿਤਨੇਮੀ ਹੋਵੇ, ਤੁਸੀਂ ਇਲੈਕਸ਼ਨ ਦੇ ਵਿੱਚ ਖਿਲਾਰੋ, ਜਿਹੜਾ ਮਰਜ਼ਾਦਾ ਦੇ ਵਿੱਚ ਚੱਲਦਾ ਹੋਵੇ, ਗੁਰੂ ਘਰਾਂ ਦਾ ਪ੍ਰਬੰਧ ਜਿਹੜਾ ਪ੍ਰਬੰਧ ਸੁਚੱਜੇ ਢੰਗ ਨਾਲ ਚਲਾ ਸਕਦਾ ਹੋਵੇ, ਅਸੀਂ ਉਹਦੇ ਨਾਲ ਚੱਲਣ ਨੂੰ ਤਿਆਰ ਹਾਂ
ਹੂੰ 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 ਜੇ ਮੰਨ ਲਓ ਵੀ ਸਾਰੇ ਭਾਈ ਰਣਜੀਤ ਸਿੰਘ ਹੋਣੀ ਜਾਂ ਮਾਨਦਲ ਸਾਰੇ ਇਕੱਠੇ ਹੋ ਕੇ ਕਹਿਣ ਵੀ ਵਡਾਲਾ ਸਾਹਿਬ ਆਓ ਰਲ ਕੇ ਬਈਏ ਸਫਾ ਵਸਾ ਕੇ, ਜਿਹੜੀ ਸਾਡੇ ਮਰਿਆਦਾ ਸਫਾ ਵਜਾ ਕੇ ਗੁਰਮੁਖ ਬਹਿੰਦੇ ਨੇ ਤਾਂ ਆਪਾਂ ਵਿਚਾਰ ਕਰੀਏ।
ਜੀ।
ਜੇ ਮੰਨ ਲਓ ਉਹ ਇਸ ਤਰ੍ਹਾਂ ਦਾ ਕੁਝ ਹੁੰਦਾ, ਕੋਈ ਗੁਰਮੁਖ ਪਿਆਰਾ ਆ ਕੇ ਮਿਲਾਪ ਕਰਾਉਂਦਾ ਤੇ ਜਾਣ ਨੂੰ ਤਿਆਰ ਹੋ?
ਅਸੀਂ ਤੇ ਬਹੁਤ ਵਾਰ ਇਹ ਬਕਾਇਦਾ ਮਾਈਕ ਤੇ ਵੀ ਭਾਈ ਸਾਹਿਬ ਨੇ ਕਹਿਤਾ ਵੀ ਮੈਨੂੰ ਜਿੱਥੇ ਆਖੋਗੇ ਮੈਂ ਉੱਥੇ ਚੱਲਣ ਨੂੰ ਤਿਆਰ ਹਾਂ, ਜੇ ਆਖੋਗੇ ਭਾਈ ਰਣਜੀਤ ਸਿੰਘ ਦੇ ਘਰ ਜਾਣ ਨੂੰ ਤੇ ਮੈਂ ਉੱਥੇ ਵੀ ਤਿਆਰ ਹਾਂ।
ਜੀ ਜੀ
ਪਰ ਬਹਿਣ ਦੀ ਗੱਲ ਤੇ ਹੋਵੇ ਨਾ, ਈਗੋ ਨਹੀਂ ਨਾ, ਨਿਮਰਤਾ ਦੇ ਵਿੱਚ ਆ ਕੇ ਜਿਹੜੀ ਗੱਲ ਹੋਵੇ।
ਗੱਲ ਤੇ ਹੋਵੇ, ਬਿਲਕੁਲ। ਆਓ ਸਾਡੇ ਮਾਧਿਅਮ ਰਾਹੀਂ ਦਿਓ ਹੋਕਾ ਸਾਰੇ ਪੰਥ ਨੂੰ, ਆਓ ਇਕੱਠੇ ਹੋਈਏ।
ਅਸੀਂ ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਜਿੰਨੇ ਨੁਮਾਇੰਦੇ ਨੇ, ਜਿੰਨੀਆਂ ਸੰਪਰਦਾਵਾਂ ਨੇ, ਭਰਾਵੋ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਹੋ ਕਰਕੇ ਤੇ ਐਸਜੀਪੀਸੀ ਆਜ਼ਾਦ ਕਰਾ ਲਓ।
ਜੀ ਜੀ ਜੀ
ਕਿਤੇ ਇਹ ਨਾ ਹੋਵੇ ਕਿ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਇਹ ਗੱਲ ਆਖਣ ਕਿ ਸਾਡੇ ਬਜ਼ੁਰਗਾਂ ਨੇ ਸਵਾਰਿਆ ਹੀ ਕੁਛ ਨਹੀਂ, ਸਾਰਾ ਕੌਮ ਦਾ ਵਿਗਾੜ ਕੇ ਤੇ ਫਿਰ ਸਾਨੂੰ ਜਾਗ ਆਈ ਤੇ ਕੀ ਫਾਇਦਾ।
ਜੀ ਜੀ ਬਿਲਕੁਲ। ਬਿਲਕੁਲ।
ਆਓ ਇੱਕ ਨਿਸ਼ਾਨ ਸਾਹਿਬ ਦੇ ਹੇਠ ਹੋ ਕਰਕੇ ਆਪਾਂ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ, ਭਾਵੇਂ ਕਿ ਭਾਈ ਬਲਦੇਵ ਸਿੰਘ ਵਡਾਲਾ ਨੇ ਇਹ ਹੋਕਾ ਦਿੱਤਾ, ਪਰ ਅਸੀਂ ਭਾਈ ਸਾਹਿਬ ਜੀਆਂ ਵੱਲੋਂ ਆਪ ਜੀ ਨੂੰ ਬੇਨਤੀ ਕਰਦੇ ਆ ਕਿ ਆਪ ਜੀ ਹੁਕਮ ਕਰੋ, ਅਸੀਂ ਨਾਲ ਚੱਲਣ ਨੂੰ ਤਿਆਰ ਆ, ਪਰ ਇਹ ਸ਼ਰਤ ਹੈ ਵੀ ਗੁਰੂ ਘਰ ਦਾ ਮੈਂਬਰ ਉਹ ਹੋਵੇ ਜਿਹੜਾ ਪੰਜ ਬਾਣੀਆਂ ਦਾ ਨਿਤਨੇਮੀ ਹੋਵੇ, ਸੰਪੂਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਦਾ ਉਹ ਜਾਣਕਾਰ ਹੋਵੇ।
ਜੀ ਜੀ ਹੂੰ ਬਿਲਕੁਲ ਜੀ। ਇੱਕ ਇੱਕ ਅਖੀਰ ਵਿੱਚ ਨਾ ਇੰਨੀ ਕੁ ਗੱਲ ਹੋਰ ਕਹਿ ਦਈਏ ਕਿ ਕੀ ਇਹ ਹੁਕਮਨਾਮਾ ਨਹੀਂ ਜਾਰੀ ਹੋ ਸਕਦਾ ਵੀ ਇਲੈਕਸ਼ਨ 'ਚ ਉਹੀ ਲੜੇ ਜਿਹੜਾ ਪੰਜਾਂ ਬਾਣੀਆਂ ਧਾਰਨੀ ਹੋਵੇ ਜਾਂ ਪੂਰਾ ਹੋਵੇ ਗੁਰੂ ਦਾ?
ਜੇ ਹੁਕਮਨਾਮਾ ਜਾਰੀ ਹੋ ਗਿਆ ਤੇ ਫਿਰ ਬਾਦਲ ਕੋੜਵਾ ਕਿੱਧਰ ਜਾਊ ਜੀ?
ਜੀ, ਹੋਣਾ ਚਾਹੀਦਾ ਨਾ ਉਹ ਤੇ।
ਕਰਨਾ ਵੀ ਤੇ ਉਹਨਾਂ ਹੈ ਨਾ, ਹੋਣਾ ਬਿਲਕੁਲ ਹੋਣਾ ਚਾਹੀਦਾ। ਸਤਿਗੁਰੂ ਕਿਰਪਾ ਕਰੇ, ਜਦੋਂ ਪ੍ਰਬੰਧ ਆਇਆ ਤੇ ਇਹ ਹੁਕਮਨਾਮੇ ਜਾਰੀ ਹੋਣਗੇ।
ਜੀ ਜੀ, ਬਹੁਤ ਬਹੁਤ ਧੰਨਵਾਦ ਸਾਡੇ ਗੱਲ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਸਾਹਿਬ ਜੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪੰਥ ਨੂੰ ਇਕੱਠੇ ਹੋਣ ਦੀ ਲੋੜ ਹੈ ਤੇ ਵਾਕਈ ਜੇ ਇੱਕ ਹੁਕਮਨਾਮਾ ਜਾਰੀ ਹੋ ਜਾਵੇ ਪੰਥ ਵੱਲੋਂ ਕਿ ਜੇਕਰ ਅਸੀਂ ਵਾਕਈ ਇਕੱਠੇ ਹੋ ਸਕਦੇ ਹਾਂ ਤੇ ਜ਼ਰੂਰ ਇਕੱਠੇ ਹੋਈਏ। ਤੇ ਨਾਲ ਦੀ ਨਾਲ ਜਿਹੜਾ ਭਾਈ ਸਾਹਿਬ ਨੇ ਗੱਲ ਕੀਤੀ ਵੀ ਇਲੈਕਸ਼ਨ ਉਹੀ ਬੰਦਾ ਲੜੇ ਜਿਹੜਾ ਪੰਜ ਬਾਣੀਆਂ ਦਾ ਧਾਰਨੀ ਹੋਵੇ, ਆਪਣੇ ਆਪ 'ਚ ਪੂਰਾ ਗੁਰਸਿੱਖ ਅਖਵਾਉਂਦਾ ਹੋਵੇ, ਜਿਹੜਾ ਵਾਕਈ ਲੱਗੇ ਵੀ ਯਾਰ ਗੁਰੂ ਦਾ ਸਿੰਘ ਹੈ ਤੇ ਸਾਡੀ ਵੋਟ ਜਿਹੜੀ ਆ ਇਸ ਦੇ ਹੱਕ ਵਿੱਚ ਹੀ ਜਾਣੀ ਚਾਹੀਦੀ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।